Doaba news 24 shan channel ਨੂੰ ਲਾਈਕ ਤੇ ਸ਼ੇਅਰ ਕਰੋ, ਲਾਈਵ ਲਈ ਸੰਪਰਕ ਕਰੋ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ! ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ! ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ! ਬਹਿ ਜਾਓ, ਬਹਿ ਜਾਓ।
ਓਕੇ ਜੀ।
ਰਾਤ ਕੁਛ ਨਹੀਂ ਹੋਇਆ ਸਰ।
ਕੁਛ ਨਹੀਂ ਹੋਇਆ, ਧਰਨਾ ਕਾਹਤੇ ਲੱਗ ਗਿਆ ਫਿਰ?
ਉਧਰੋਂ ਲੜਾਈ ਹੁੰਦੀ ਆਈ ਆ, ਠੀਕ ਆ ਜੀ। ਉਧਰੋਂ ਚੋਰ ਚੋਰ ਦੀ ਸ਼ੋਰਬਾਜ਼ ਆਉਂਦੀ ਸੀਗੀ, ਅਸੀਂ ਅੱਡੇ 'ਚ ਬੈਠੇ ਸੀਗੇ। ਠੀਕ ਆ, ਜਦੋਂ ਅੱਡੇ 'ਚ ਬੈਠੇ ਸੀਗੇ, ਉਧਰੋਂ ਭੱਜੇ ਆਉਂਦੇ ਸੀਗੇ ਮਗਰ, ਜਿਹੜੇ ਉਹ ਮੁੰਡੇ ਆ ਕੇ ਹਮਲਾ ਕਰਕੇ ਗਏ ਆ, ਠੀਕ ਆ, ਅਸੀਂ ਮਗਰ ਗਏ ਆ, ਉਧਰ ਜਾਂਦੇ ਨੂੰ ਮੇਰਾ ਭਰਾ ਦਾ ਵੱਢਤਾ।
ਵੱਢਤਾ? ਕਿੱਥੇ ਦਾਖਲ ਕੀਤਾ ਹੈ?
ਦਾਖਲ ਉੱਥੇ ਪੀ ਆ ਡੀਐਮਸੀ।
ਪੁਲਿਸ ਨੇ ਸੁਣੀ ਨਹੀਂ ਗੱਲ ਕੋਈ?
ਨਹੀਂ, ਕੋਈ ਨਹੀਂ ਸੁਣਦੀ ਜੀ।
ਪੁਲਿਸ ਨੇ ਕੋਈ ਗੱਲ ਨਹੀਂ ਸੁਣੀ?
ਨਹੀਂ, ਰਾਤ ਦਾ 9 ਵਜੇ ਦਾ ਕਾਂਡ ਹੋਇਆ।
ਰਾਤ ਦਾ 9 ਵਜੇ ਤੱਕ ਕਾਂਡ, ਪੁਲਿਸ ਨਹੀਂ ਆਈ?
ਆਈ ਆ ਪੁਲਿਸ, ਬਸ ਕਹੀ ਜਾਂਦੇ ਤੁਸੀਂ ਧਰਨਾ ਚੱਕੋ, ਕੋਈ ਗੱਲ ਨਹੀਂ, ਅਸੀਂ ਕਰਦੇ ਹਾਂ, ਕਰਦੇ ਹਾਂ, ਕੁਛ ਨਹੀਂ ਕਰਦੇ।
ਧਰਨਾ ਲਾਉਣ ਤੇ ਪੁਲਿਸ ਆਈ ਹੈ?
ਹਾਂਜੀ, ਲਾਉਣ ਤੇ ਆਈ। ਰਾਤ ਵੀ ਉੱਦਾਂ ਗਈ ਸੀਗੀ, ਪਰ ਉਹਨੇ ਕੀਤਾ ਕੁਛ ਨਹੀਂ।
ਕੀਤਾ ਕੁਛ ਨਹੀਂ। ਮੰਗ ਕੀ ਕਰਦੇ ਹੋ?
ਮੰਗ ਇਹ ਆ, ਸਾਨੂੰ ਇਨਸਾਫ ਚਾਹੀਦਾ।
ਇਨਸਾਫ ਚਾਹੀਦਾ।
ਸਾਡਾ ਕੋਈ ਦੋਸ਼ ਨਹੀਂ ਹੈਗਾ। ਸਾਡੀ ਕੋਈ ਲੜਾਈ ਨਹੀਂ ਹੈਗੀ, ਸਾਡਾ ਕਿਸੇ ਨਾਲ ਕੋਈ ਵੈਰ ਨਹੀਂ ਹੈਗਾ। ਅਸੀਂ ਮੁਫਤ ਦੇ ਫਸੇ ਗਏ ਹਾਂ।
ਅੱਛਾ।
ਤੁਹਾਡਾ ਤੇ ਕੀ ਗੱਲਬਾਤ ਹੋਈ ਆ?
ਮੇਰਾ ਨਾਮ ਸੀਮੋ ਆ।
ਹਾਂਜੀ।
ਮੇਰਾ ਇਹ ਭਤੀਜਾ ਲੱਗਦਾ, ਪੁੱਤ ਹੀ ਲੱਗਦਾ ਆ।
ਹਾਂਜੀ।
ਇਹਨੇ ਰਾਤੀ ਸਾਰਿਆਂ ਨੇ ਬਾਈ ਨੂੰ ਵੱਢ ਦਿੱਤਾ ਤੇ ਸਾਡੀ ਕਿਸੇ ਨੇ ਗੱਲ ਸੁਣੀ ਨਹੀਂ ਹੈਗੀ।
ਨਹੀਂ, ਗੱਲ ਪ੍ਰੋਪਰ ਕੀ ਹੋਈ ਆ?
ਗੱਲ ਇਹ ਸੀ ਕਿ ਇੱਧਰ ਘਰਾਂ 'ਚ ਘੁੰਮਦੇ।
ਹਾਂਜੀ।
ਹਾਂਜੀ। ਹੈਂ? ਆਹੋ, ਪਤਾ ਨਹੀਂ ਗੈਰ ਬੰਦੇ ਆਏ ਆ।
ਇੱਕ ਜਣਾ ਬੋਲੋ, ਸਾਰੇ ਨਾ ਬੋਲੋ, ਫਿਰ ਤੁਹਾਡੀ ਆਵਾਜ਼ ਨਹੀਂ ਆਣੀ, ਇਹਨਾਂ ਦੀ ਨਹੀਂ ਆਉਣੀ।
ਸੁਣੀ ਨਹੀਂ ਸਾਡੀ। ਅਸੀਂ ਓਨਾ ਚਿਰ ਧਰਨਾ ਨਹੀਂ ਚੱਕਣਾ ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ।
ਨਹੀਂ, ਪੁਲਿਸ ਸੁਣਦੀ ਤੁਹਾਡੀ ਪੁਲਿਸ?
ਨਹੀਂ, ਸਾਡੀ ਨਹੀਂ ਕਿਸੇ ਨੇ ਸੁਣੀ, ਰਾਤ ਦੀ ਕਿਸੇ ਨੇ ਸੁਣੀ ਨਹੀਂ ਹੈਗੀ। ਰਾਤੇ ਦੇ ਗਏ ਹੋਵਾ, ਮੋਟਰਸਾਈਕਲ ਚੱਕ ਕੇ ਲਗਾਏ ਹੋਵਾ, ਤਾਂ ਨਹੀਂ ਕੋਈ ਗੱਲ ਕੋਈ ਕੀਤੀ। ਸਾਨੂੰ ਇਨਸਾਫ ਚਾਹੀਦਾ ਸੀ, ਫੇਰ ਉੱਠਣਾ ਆ। ਸਾਨੂੰ ਇੱਥੇ ਮੁੰਡੇ ਲਿਆ ਕੇ ਬਿਠਾ ਲੈਣ, ਸਾਡੇ ਸਾਹਮਣੇ ਖੜੇ। ਹਾਂ, ਫੇਰ ਅਸੀਂ ਸਹਿਮਤ ਹਾਂ ਤੁਹਾਡੇ ਨਾਲ।
ਕਾਰਾਂ ਤੇ ਏਦਾਂ ਤਾਂ ਸਾਡੇ ਨਿਆਣੇ ਤਾਂ ਵੱਢ ਹੋਈ ਜਾਊਗੇ।
ਸਾਡਾ ਮੁੰਡਾ ਸਰੇਆਮ ਰਾਤੀ ਵੱਢ ਦਿੱਤਾ, ਕਿਸੇ ਨੇ ਸੁਣੀ ਆ?
ਮੋਟਰਸਾਈਕਲ ਉਹਨਾਂ ਦਾ ਘੇਰਿਆ, ਪੁਲਿਸ ਵਾਲਿਆਂ ਕੋਲ ਆ ਮੋਟਰਸਾਈਕਲ।
ਮੋਟਰਸਾਈਕਲ ਉਹਨਾਂ ਦਾ ਕੋਈ ਨਹੀਂ ਪੁਲਿਸ ਵਾਲੇ ਸੁਣਦੇ ਸਾਡੀ ਕੋਈ।
ਕਿਤੇ ਪੁੱਛਦਾ ਧੀ ਭੈਣ ਨੂੰ ਛੇੜਿਆ ਉਹ ਫੇਰ ਤਾਂ ਬੰਦਾ ਕਹੇ ਵੀ ਬੇਕਸੂਰਾ ਕਿਉਂ ਕੁੱਟਿਆ ਵੇ, ਕਿਉਂ ਵੱਢਿਆ ਉਹ ਨਹੀਂ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਸਾਨੂੰ ਦਿਓ ਇਨਸਾਫ, ਮੁਰਦਾਬਾਦ, ਮੁਰਦਾਬਾਦ। ਸਾਨੂੰ ਦਿਓ ਇਨਸਾਫ, ਮੁਰਦਾਬਾਦ, ਮੁਰਦਾਬਾਦ। ਪੰਜਾਬ ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ। ਪੰਜਾਬ ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ।
ਸਾਨੂੰ ਇਨਸਾਫ ਚਾਹੀਦਾ, ਸਾਡਾ
ਇਨਸਾਫ ਚਾਹੀਦਾ ਬਸ। ਸਾਨੂੰ ਦਿਓ ਇਨਸਾਫ।
ਸਾਡੇ ਜਿੱਦਾਂ ਮੁੰਡੇ ਨੂੰ ਨਾ ਵੱਢਿਆ, ਬਰੋਬਰ ਅਸੀਂ ਵੀ ਵੱਢਣੇ ਆ।
ਸਾਨੂੰ ਦਿਓ ਇਨਸਾਫ, ਸਾਨੂੰ ਦਿਓ ਇਨਸਾਫ। ਮੁਰਦਾਬਾਦ, ਮੁਰਦਾਬਾਦ। ਪੁਲਿਸ ਮੁਰਦਾਬਾਦ, ਮੁਰਦਾਬਾਦ। ਫਲੋਰ ਪੁਲਿਸ ਮੁਰਦਾਬਾਦ, ਮੁਰਦਾਬਾਦ। ਫਲੋਰ ਪੁਲਿਸ ਮੁਰਦਾਬਾਦ, ਮੁਰਦਾਬਾਦ। ਦਿਓ ਇਨਸਾਫ, ਦਿਓ ਇਨਸਾਫ। ਮੁਰਦਾਬਾਦ, ਮੁਰਦਾਬਾਦ। ਪੁਲਿਸ ਫਲੋਰ ਮੁਰਦਾਬਾਦ, ਮੁਰਦਾਬਾਦ। ਚੌਂਕੀ ਇੰਚਾਰਜ ਮੁਰਦਾਬਾਦ, ਮੁਰਦਾਬਾਦ। ਚੌਂਕੀ ਇੰਚਾਰਜ ਮੁਰਦਾਬਾਦ, ਮੁਰਦਾਬਾਦ। ਚੌਂਕੀ ਇੰਚਾਰਜ ਮੁਰਦਾਬਾਦ, ਮੁਰਦਾਬਾਦ।
ਸਾਡੇ ਗੁਆਂਢੀ ਆ ਉਹ, ਸਾਡੇ ਬੱਚਾ ਵੱਢਿਆ, ਅਸੀਂ ਇਨਸਾਫ ਮੰਗਦੇ ਆ। ਵੀ ਗੋਆ ਕੁਛ ਨਹੀਂ ਪਗਾ ਕੇ ਸਾਡੇ ਮੁੰਡੇ ਕੁਛ ਨਹੀਂ ਕਹਿੰਦੇ ਕਿਸੇ ਨੂੰ ਵੀ। ਸਾਨੂੰ ਇਨਸਾਫ ਚਾਹੀਦਾ। ਉਹ ਚੌਥੀ ਵਾਰ ਰਾਤ ਆਏ ਸਾਡੇ ਘਰ ਪਿੰਡ ਵਿੱਚ, ਕੋਈ ਪੁਲਿਸ ਵਾਲੇ ਕੋਈ ਨਹੀਂ ਕੁਛ ਵੀ ਕਹਿੰਦਾ ਉਹਨਾਂ ਨੂੰ। ਬਸ ਅਸੀਂ ਇਹੀ ਚਾਹੁੰਦੇ ਆ, ਸਾਨੂੰ ਇਹੀ ਚਾਹੀਦਾ, ਇਨਸਾਫ ਚਾਹੀਦਾ ਸਾਡੇ ਬੱਚੇ ਨੂੰ।
ਇਹ ਪੁਲਿਸ ਵਾਲੇ ਕਾਰਵਾਈ ਨਹੀਂ ਸਹੀ ਕਰਦੇ?
ਕੋਈ ਨਹੀਂ ਕਰਦੇ, ਸਰਪੰਚ ਵੱਢ ਕੇ ਗਏ, ਕੁਛ ਨਹੀਂ ਉਹਨਾਂ ਨੇ ਕੀਤਾ ਹੈਗਾ ਕੋਈ ਵੀ। ਹੁਣ ਰਾਤ ਦਾ ਸਾਰਾ ਪਤਾ ਉਹਨਾਂ ਨੂੰ, ਬੜੇ ਸਾਰੇ ਤੇ ਸੀ ਦੁਕਾਨਾਂ ਹੁੰਦਾ, ਉਹਨਾਂ ਸਾਰਾ ਕੁਝ ਪਤਾ। ਰਾਤ ਦੀ ਰਿਪੋਰਟ ਗਈ ਹੋਈ ਆ, ਉਹ ਪਹੁੰਚੇ ਨਹੀਂ ਇੱਥੇ ਰਾਤ ਦੇ, ਕੋਈ ਦੇਖਣ ਨਹੀਂ ਆਇਆ ਹੈਗਾ ਵੀ ਕੀ ਇਹਨਾਂ ਨਾਲ ਹੁੰਦੀ ਕੀ ਨਹੀਂ ਹੈਗੀ। ਅਸੀਂ ਇਨਸਾਫ ਚਾਹੁੰਦੇ, ਸਾਡੇ ਬੱਚੇ ਨੂੰ ਇਨਸਾਫ ਚਾਹੀਦਾ।
ਜੀ ਘਰੇ ਸੀ, ਰੋਟੀ ਖਾਂਦਾ ਸੀਗਾ।
ਅੱਛਾ ਜੀ, ਕਿੰਨੇ ਕੁ ਵਜੇ ਦੀ ਗੱਲ ਆ?
8:30, 9 ਵਜੇ ਦੀ ਗੱਲ।
ਹਾਂਜੀ।
ਤੇ ਰੋਟੀ ਖਾਂਦਾ ਸੀਗਾ ਘਰੇ ਤੇ ਇੱਧਰੋਂ ਮੁੰਡੇ ਭੱਜੇ ਆਉਂਦੇ ਸੀ ਚੌਂਕ ਵੱਲੋਂ।
ਅੱਛਾ।
ਇਹ ਦੇਖਣ ਆ ਗਿਆ ਵੀ ਕਿਹਦੇ ਨਾਲ ਲੜਾਈ ਹੁੰਦੀ ਹੈ।
ਅੱਛਾ।
ਤੇ ਇੱਧਰੋਂ ਆ ਕੇ ਫਿਰ ਮੁੰਡਾ ਸਰਪੰਚ ਦਾ ਭਤੀਜਾ ਕਹਿੰਦਾ ਆ ਵੀ ਚੋਰ ਆ ਗਏ, ਚੋਰ ਆ ਗਏ, ਇਹਨਾਂ ਨੂੰ ਫੜੋ। ਤੇ ਨਿਆਣੇ ਸਾਡੇ ਫੜਨ ਲੱਗ ਗਏ ਤੇ ਇਹਨਾਂ ਨੇ ਉਹਨਾਂ ਕੋਲ ਤਲਵਾਰਾਂ ਸੀਗੀਆਂ। ਤੇ ਉਹ ਉਹਨੇ ਵੱਢ ਕੇ ਗਏ।
ਅੱਛਾ, ਤੁਹਾਡੇ ਮੁੰਡੇ ਦੇ ਮਾਰਤਾ ਹੈ?
ਹਾਂਜੀ।
ਬੰਦੇ ਪਛਾਣ ਲਿਆ ਕੋਈ?
ਨਹੀਂ, ਨਹੀਂ।
ਕੋਈ ਪਹਿਲਾਂ ਕੋਈ ਦੁਸ਼ਮਣੀ ਕੋਈ?
ਨਹੀਂ, ਕੋਈ ਦੁਸ਼ਮਣੀ।
ਤੁਸੀਂ ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ?
ਅਸੀਂ ਮੰਗ ਇਹ ਕਰਦੇ ਹਾਂ ਵੀ ਜਦੋਂ ਤੱਕ ਉਹ ਬੰਦੇ ਫੜ ਨਹੀਂ ਹੁੰਦੇ, ਉਦੋਂ ਤੱਕ ਧਰਨਾ ਇੱਦਾਂ ਰਹਿਣਾ, ਭਲਾ ਘੰਟੇ ਦੇ ਫੜ ਹੋ ਜਾਣ, 2 ਘੰਟੇ ਦੇ ਫੜ ਹੋ ਜਾਣ, 4 ਘੰਟੇ ਦੇ ਫੜ ਹੋ ਜਾਣ। ਜਦੋਂ ਤੱਕ ਉਹਨਾਂ ਦਾ ਪਰਿਵਾਰ ਜਾਂ ਫੜ ਲੈਣ, ਜਦ ਮੁੰਡੇ ਫੜ ਲੈਣ ਜਿਹੜੇ ਵੱਢ ਕੇ ਮੇਰੇ ਮੁੰਡੇ ਨੂੰ ਗਏ ਆ, ਉਦੋਂ ਤੱਕ ਧਰਨਾ ਇੱਦਾਂ ਰਹਿਣਾ। ਭਲਾ 10 ਮਿੰਟਾਂ 'ਚ ਲੈ ਆਣ ਉਹ ਬੰਦੇ ਇੱਥੇ ਫੜ ਕੇ।
ਕੀ ਨਾਮ ਮੁੰਡੇ ਤੁਹਾਡੇ ਦਾ?
ਗੁਰਦੀਪ ਕੌਰ।
ਕਿੰਨੀ ਕੁ ਉਮਰ ਉਹਦੀ?
ਉਮਰ ਹੈਗੀ 21 ਸਾਲ।
ਜਾਣ ਦਿਓਗੇ ਜਾਂ ਆਪਾਂ ਤੇ ਤਾਂ ਹੀ ਇਹ ਕੰਮ ਹੋ ਸਕਦਾ, ਠੀਕ ਹੈ ਜੀ। ਤੇ ਜੇ ਇਸ ਗੱਲ ਤੇ ਰਹੋਗੇ ਨਹੀਂ ਸਾਨੂੰ ਫੜ ਕੇ ਇੱਥੇ ਲੈ ਕੇ ਆਓ ਜਾਂ ਹੁਣੇ ਅਸੀਂ ਨਹੀਂ ਉਨੀ ਦੇਰ ਉੱਠਣਾ, ਫਿਰ ਸਾਨੂੰ ਵੈਸੇ ਹੀ ਇੱਥੇ ਬੈਠਣਾ ਪੈਣਾ ਤੁਹਾਡੇ ਨਾਲ।
ਡਾਕਟਰ ਸਾਹਿਬ, ਸੇਲਕੀਆਣੇ 'ਚ ਧਰਨਾ ਲੱਗਾ ਸੀ ਰਾਤੀ, ਕੋਈ ਅਣਪਛਾਤੇ ਵਿਅਕਤੀ ਮੁੰਡੇ ਨੂੰ ਵੱਢ ਕੇ, ਕੀ ਲੱਗਦਾ ਤੁਸੀਂ ਭਰੋਸਾ ਕੀ ਦਵਾਇਆ ਜੀ?
ਬਿਲਕੁਲ ਜੀ, ਲੱਗਿਆ ਹੋਇਆ ਸੀਗਾ। ਉਹਦੇ ਵਿੱਚ ਪਿੰਡ ਦਾ ਵਾਲਿਆਂ ਦਾ ਰੋਸ ਸੀਗਾ ਕਿ ਬੰਦੇ ਜਿਹੜੇ ਆ ਜਲਦ ਤੋਂ ਜਲਦ ਅਰੈਸਟ ਕੀਤੇ ਜਾਣ ਤੇ ਕਾਰਵਾਈ ਕੀਤੀ ਜਾਵੇ। ਸੋ ਉਸ ਦੇ ਵਿੱਚ ਪੁਲਿਸ ਇਹਦੇ ਵਿੱਚ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਆ ਜੀ, ਹਰ ਵੇਲੇ ਅਸੀਂ ਜਿਹੜਾ ਆ ਸਵਿਫਟ ਐਕਸ਼ਨ ਜਿਹੜਾ ਕਰਾਂਗੇ। ਇਹਦੇ ਵਿੱਚ ਉਹਨਾਂ ਦੀ ਸਟੇਟਮੈਂਟ ਲਿਖ ਕੇ ਤੇ ਰੈਲੇਵੈਂਟ ਸੈਕਸ਼ਨਸ ਦੇ ਵਿੱਚ ਜਿਹੜਾ ਹੈ ਪਰਚਾ ਦਰਜ ਕੀਤਾ ਜਾ ਰਿਹਾ ਤੇ ਇਹਨਾਂ ਨੂੰ ਜਲਦ ਤੋਂ ਜਲਦ ਜਿਹੜੇ ਇਹਦੇ ਅਨਨੋਨ ਬੰਦੇ ਸੀਗੇ, ਉਹਨਾਂ ਨੂੰ ਅਰੈਸਟ ਕਰ ਲਿਆ ਜਾਏਗਾ।
ਕਿੰਨੇ ਇੰਜਰਡ, ਕਿੰਨੇ ਆ?
ਇਹਦੇ ਵਿੱਚ ਦੋ ਇੰਜਰਡ ਨੇ ਜੋ ਹਾਲ ਦੀ ਘੜੀ ਮੈਨੂੰ ਪਤਾ ਲੱਗਿਆ, ਸੋ ਹਸਪੀਟਲਾਈਜ਼ ਨੇ। ਸੋ ਉਹਨਾਂ ਦੀਆਂ ਸਟੇਟਮੈਂਟਸ ਵੀ ਲਈਆਂ ਜਾ ਰਹੀਆਂ ਤੇ ਕੋਸ਼ਿਸ਼ ਕੀਤੀ ਜਾ ਰਹੀ ਕਿ ਉਹਨਾਂ ਤੋਂ ਜਿਹੜੇ ਅਣਪਛਾਤੇ ਨੌਜਵਾਨ ਸੀ ਉਹਨਾਂ ਦਾ ਕੋਈ ਆਇਡੈਂਟੀਟੀ ਪਤਾ ਲੱਗ ਸਕੇ ਤੇ ਇਹਨਾਂ ਨੂੰ ਜਲਦ ਤੋਂ ਜਲਦ ਅਰੈਸਟ ਕਰ ਲਿਆ ਜਾਏਗਾ।
ਕੀ ਇਹਨਾਂ ਦੀ ਕੋਈ ਪੁਰਾਣੀ ਰੰਜਿਸ਼ ਹੈ?
ਇਹ ਅਜੇ ਇਨਵੈਸਟੀਗੇਸ਼ਨ ਦਾ ਮੈਟਰ ਹੈ ਜੀ, ਉਹ ਚੈੱਕ ਕਰ ਲਿਆ ਜਾਏਗਾ।